ਆਵੇ ਚਾਚੇ ਕੋਲ ਪੈ ਗਿਆ ਰਾਤ।
ਦਰਵਾਜ਼ੇ ਤੋਂ ਪਰਾਂ ਹੋ ਜਾ ਬਸ।
ਗੁਰਮੀਤ ਸਿੰਘ ਜੀ, ਸਾਬਕਾ ਸਰਪੰਚ, ਪਿੰਡ ਮੂੰਮ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਮਹਿਲ ਕਲਾਂ।
ਮੰਦਭਾਗੀ ਘਟਨਾ ਵਾਪਰੀ ਹੈ ਸਰ, ਕੀ ਕਹਿਣਾ ਚਾਹੁੰਦੇ?
ਇਹ ਜੀ ਜਿਹੜਾ ਜਗਰੂਪ ਸਿੰਘ ਦੀ ਮੌਤ ਹੋਈ ਆ ਤੇ ਉਹਦੇ ਪਤਨੀ ਦੀ ਮੌਤ ਹੋਈ ਆ, ਇਹ ਪਿਛਲੀ ਟਰਨ ਮੇਰੇ ਨਾਲ ਪੰਚਾਇਤ ਮੈਂਬਰ ਸੀ ਜੀ, ਮੈਂ ਸਰਪੰਚ ਸੀ। ਤੇ ਇਹ ਰਾਤ ਸਾਰਾ ਪਰਿਵਾਰ ਸੁੱਤਾ ਪਿਆ ਸੀ ਜੀ ਵਿਹੜੇ ਦੇ ਵਿੱਚ ਦੋਨੇ ਜੀ। ਜਦੋਂ 2:30 ਵਜੇ ਤੜਕੇ ਕਣੀਆਂ ਆਈਆਂ ਜੀ, ਇਹ ਉੱਠ ਕੇ ਦੋਨੇ ਜੀ ਅੰਦਰ ਪੈ ਗਏ ਬੈੱਡ ਤੇ। ਹਾਂਜੀ, ਅੱਗ ਲੱਗਣ ਦਾ ਕੋਈ ਕਾਰਨ ਤਾਂ ਨਹੀਂ ਪਤਾ ਲੱਗਿਆ ਜੀ। ਇਹਨਾਂ ਦੋਨਾਂ ਜੀਆਂ ਦੀ ਮਤਲਬ ਮੌਤ ਹੋ ਗਈ ਅੰਦਰ ਜਾਂ ਅੱਗ ਲੱਗਣ ਨਾਲ ਜੀ। ਭਾਈ ਘਰ ਦਾ ਜਿਹੜਾ ਸਮਾਨ ਸੀ, ਜਿੰਨਾ ਵੀ ਬੈੱਡ ਵਗੈਰਾ ਹੋਰ ਮੰਜੇ ਅੰਦਰ ਖੜ੍ਹੇ ਸੀ, ਸਾਰਾ ਸੜ ਕੇ ਸੁਆਹ ਹੋ ਗਿਆ ਜੀ। ਇੱਕ ਗਰੀਬ ਪਰਿਵਾਰ ਆ, ਜਿਹੜਾ ਮਕਾਨ ਆ ਉਹ ਵੀ ਬਹੁਤ ਪੁਰਾਣਾ ਸੀ, ਦੋ ਹੀ ਕਮਰੇ ਆ ਜੀ, ਉਹ ਵੀ ਟਾਇਲ ਬਾਲੇ 'ਤੇ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿ ਇਸ ਗਰੀਬ ਪਰਿਵਾਰ ਦੀ, ਇੱਕ ਜੀ ਹੈਂਡੀਕੈਪਟ ਸੀਗਾ, ਇੱਕ ਬਾਂਹ ਉਹਦੀ ਮਤਲਬ ਪੋਲੀਓ ਨਾਲ ਸੁੱਕੀ ਸੀ ਪਹਿਲਾਂ ਜਨਮ ਤੋਂ ਲੈ ਕੇ। ਅਸੀਂ ਪਰਿਵਾਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਸ ਤੋਂ ਵੱਧ ਤੋਂ ਵੱਧ ਉਹਦੀ ਆਰਥਿਕ ਸਹਾਇਤਾ ਕੀਤੀ ਜਾਵੇ ਜੀ।
ਇਹ ਜੀ ਸਾਨੂੰ ਸੁਬਾਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਮੂੰਮ ਵਿਖੇ ਇੱਕ ਦੁਰਘਟਨਾ ਹੋਈ ਹੈਗੀ, ਅੱਗ ਲੱਗਣ ਕਰਕੇ ਪਤੀ ਪਤਨੀ ਦੀ ਮੌਤ ਹੋ ਗਈ। ਸਾਡਾ ਇਸੇ ਬਲੀ ਰਾਮ ਜੀ ਮੌਕੇ 'ਤੇ ਪਹੁੰਚੇ ਜਦੋਂ ਟੀਮ, ਪੁਲਿਸ ਟੀਮ, ਉੱਥੇ ਦੇਖਿਆ ਕਿ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੋਈ ਸੀ, ਜਿਹਦੇ ਵਿੱਚ ਜਗਰੂਪ ਸਿੰਘ ਰੂਪਾ ਸਨ of Labh Singh, ਪਿੰਡ ਮੂੰਮ ਦੀ ਮੌਕੇ 'ਤੇ ਐਕਸਪਾਇਰ ਹੋ ਗਿਆ ਸੀ ਅਤੇ ਉਸਦੀ ਪਤਨੀ ਨੂੰ ਫਰੀਦਕੋਟ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਸੀ, ਜਿੱਥੇ ਉਹਦੀ ਵੀ ਦੌਰਾਨੇ ਇਲਾਜ ਮੌਤ ਹੋ ਗਈ।
ਮੈਂ
ਜੀ ਅਸੀਂ ਮੌਕੇ 'ਤੇ ਜਾਂਚ ਕੀਤੀ ਸੀਗੀ, ਜਿੱਥੋਂ ਇਹ ਘਟਨਾ ਦਾ ਜਿਹੜਾ ਪਤਾ ਲੱਗਿਆ ਉਹ ਸ਼ਾਰਟ ਸਰਕਟ ਕਾਰਨ ਹੀ ਹੋਈ ਹੈ।